ਕਾਹਦਾ ਸੌਦਾ ਓ ਬਾਈ? ਓ ਯਾਰ ਮੂਹਰੇ ਕਦ ਪਾਸੇ ਹੋ ਖਾ ਬਾਈ ਯਾਰ।
ਕਿੰਨੇ ਦਾ?
ਹੁਣ 12 ਲਾਇਆ ਸੀਗਾ, 12.5 ਹੁਣ ਨਾ ਬੋਲ ਯਾਰ ਤੂੰ।
ਉਹ ਤੂੰ ਬਹੁਤ
ਬਾਈ ਮੂੰਹ ਐ ਨੂੰ ਕਰ ਯਾਰ।
ਮੂੰਹ ਕਰ ਲਾ।
ਕਿੰਨਾ ਕਰਦਾ ਗੋਪੀ?
12.5 ਕਰਦਾ।
13.5 ਕਰਦੀ ਓ ਯਾਰ ਫੜ ਮੇਰੀ ਤਾਂ ਮੰਨ।
ਪੈਸੇ ਤਾਂ ਫੜ ਲਾ ਤੂੰ।
ਪੈਸੇ ਫੜ ਲੈ, ਕਿਵੇਂ ਆ?
ਪੈਸੇ ਫੜ ਲਾ, ਉਹ ਵੀ ਹੋ ਜੂ।
ਦੋਵਾਂ ਦਾ ਹੀ ਬਾਈ? ਹਾਂ ਹਾਂ, ਬੱਕਰੇ ਆ ਦੋਵੇਂ ਪੱਠਾ?
ਦੋਨੇ ਪੱਠਾ।
ਲੈ ਬਾਈ ਵਿਖਾਈ, ਵਿਖਾਈ ਮਾੜਾ ਜਿਹਾ।
ਮੈਂ 1000
ਲਓ ਵੀ 12,500 ਦੀਆਂ ਦੋਵੇਂ ਪੱਠਾਂ ਹੋ ਗਈਆਂ।
ਲਿਖਾਈ ਕਰਾ ਕੇ ਤੇ ਕੁਛ ਨਹੀਂ ਮੰਨਿਆ।
ਉਹ ਲੱਖਿਆ ਵਿਖਾ ਦਿਓ ਯਾਰ ਉਹਦੇ।
ਮੈਂ ਆਪੇ ਪਾ ਦਿੰਦਾ।
ਲਓ ਵੀ ਆਹ ਜੋੜਾ 12.5 ਦਾ ਵਿਕਿਆ।
ਹੋ ਗਿਆ ਬਾਈ ਭਾਮਿਆ।
ਹਾਂ ਹਾਂ, ਸਹੀ।
12.5 ਚੱਕ ਦੇ ਫੱਟੇ।
ਸਹੀ ਹੈ, ਸਹੀ ਹੈ, ਸਹੀ ਹੈ।
ਜੀ ਪਾ ਦੇ।
ਕਮਾਲ ਹੀ ਕਰ ਗਿਆ। ਹੋਰ ਜੀ।
ਪਾਥੀ ਬਹੁਤ ਨਹੀਂ।
ਕੀ ਮੰਗਿਆ ਕੀ ਸੀ ਬਾਈ?
4500 ਯਾਰ, ਦੱਸ ਗਿਆ ਉਹ ਮੰਗੀ 4500 ਆਇਆ ਤੇ ਆ ਤੂੰ 3000 ਦੀ ਦੇ।
ਦੱਸੇ ਕਿਵੇਂ ਹੋਈ ਗੱਲ ਯਾਰ?
ਕਿਹੜੇ ਨੇ ਦੱਸ ਨਹੀਂ ਮੰਨਦਾ ਉਹ ਬੰਦਾ, ਮੂੰਹ ਤੇ ਕਰਾ ਮੇਰੇ ਕਿਹੜੇ ਨੇ ਆਖਿਆ?
ਅਗਲਾ ਨਹੀਂ ਮੰਨਦਾ ਬਾਈ।
ਨੂੜ ਨੂੜ ਬੰਨੀ ਜਾਂਦਾ ਯਾਰ, ਛੱਡ ਦੇਗਾ?
ਨਹੀਂ ਬਈ ਛੱਡਦਾ।
ਨਹੀਂ ਯਾਰ, ਪਹਿਲੀ ਵਾਰ ਟੱਕਰਿਆ ਇਹ।
ਪਹਿਲੀ ਵਾਰ ਕੋ ਅਸੀਂ ਵੇਚਦੇ ਆ ਬਈ ਲਿਜਾ ਕੇ ਤੜਕੇ ਦੁਕਾਨ ਤੇ ਵੇਚਾਂਗੇ।
ਜੱਗੀ ਕੋਲੇ ਆ।
ਵਜਨ ਦੇ ਪੈਸੇ ਤਾਂ ਹੋਣ ਯਾਰ, ਵਜਨ 11 ਕਿਲੋ ਲੈ ਲਈ 5500 ਦੀ ਤਾਂ 500 ਦੇ ਹਿਸਾਬ ਨਾਲ ਬਣੀ ਜਾਂਦੀ ਹੈ।
500 ਦੇ ਹਿਸਾਬ ਨਾਲ ਹੀ ਦੇਣਗੇ ਉਹ।
ਆ ਜਾ ਭੱਜ ਕੇ ਆ ਜਾ ਫਿਰ।
ਆਹ ਬੰਦੇ ਨੂੰ ਵਜਨ ਪਾ ਕਿੰਨਾ ਯਾਰ?
ਪਾ ਹੁਣ ਕੀ ਕਰੀਏ ਵੀ।
ਪਾ ਲਿਆ ਵਜਨ ਯਾਰ, 5000 ਕਹਿਤਾ ਜੀ ਫਿਰ। ਹਾਂ, 4500 ਕਹਿਤਾ ਇਹ ਪੰਜਾਂ ਦਾ।
ਪੰਜ ਕਿਆ ਤੂੰ?
ਪੰਜ ਯਾਰ ਉਹ ਤਾਂ।
ਲਓ ਵੀ ਆਹ ਲੇਲੀ ਦਾ ਸੌਦਾ ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਗੁਰੂ ਸਰ।
ਗੁਰੂ ਸਾਰਾ। ਕੀ ਮੰਗਿਆ ਸੀ ਬਾਈ ਲੇਲੀ ਦਾ?
ਮੰਗਾ ਤਾਂ 6500 ਸੀਗਾ।
ਠੀਕ ਆ।
ਫਿਰ ਮੈਂ ਚੱਲ 5.5 ਦੀ।
ਹਾਂ।
ਉਹ ਕਾਂਤੂਆ ਦਾ ਕਹਿੰਦਾ 5 ਦੀ ਝਾ ਕਰਦਾ, ਮੈਂ ਚੱਲ 5 ਦੀ ਦੇ ਦੂੰਗਾ, ਇਹ ਤੋਂ ਘੱਟ ਨਹੀਂ ਦਿੰਦੇ।
ਠੀਕ ਆ। ਸਹੀ ਆ।
ਨਾ ਕਿੰਨੀਆਂ ਪੈਸੇ ਬਾਈ?
ਨਾ ਕਹਿਣਾ।
ਉਹ ਤੂੰ ਫੜਾ ਉਰੇ ਯਾਰ।
ਲੋੜ ਹੀ ਨਹੀਂ ਗਿਆਨ ਦੇ ਬਈ, 5 5 ਤੋਂ ਘੱਟ ਤਾਂ ਦਿੰਦਾ ਨਹੀਂ ਮੈਂ।
ਛੱਡ ਦੇ ਲੈ ਲਈ ਓ, ਛੱਡ ਦੇ ਲੈ ਲਈ। ਇੱਧਰ ਆ ਬਾਲਾ ਸਿਆਣਾ ਤੂੰ। ਆ ਜਾ।
ਬੋਗਾ ਏ ਬੋਗਾ
ਆ ਥੱਲੇ ਕਰ ਨੋਟ।
ਆ ਲੈ ਬਾਈ ਓਏ, ਉਹ ਪਰੇ ਹੋ ਜਾ। ਨਹੀਂ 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 ਚੱਲਦੀ ਬਾਈ।
ਰਹਿਣ ਦੇ ਬਾਈ, ਮੈਂ ਦਿੰਦਾ ਹੀ ਨਹੀਂ, 5 ਤੋਂ ਘੱਟ ਦਿੰਦਾ ਹੀ ਨਹੀਂਗਾ।
ਆ ਲੈ।
ਨਹੀਂ ਦੇਣੀ।
4700 ਰੁਪਏ।
ਨਹੀਂ ਦਿੰਦਾ।
ਆ ਹੁਣ ਨੋਟ ਕੱਢੇਗਾ ਆ ਜਿਹੜਾ 100 ਨੋਟ ਕੱਢੇਗਾ ਇਸ ਕੱਢੇਗਾ ਵਾਪਸ ਫੜਾਓ।
ਹੁਣ ਭੱਜਣਾ ਉਹ ਤਾਂ ਊਂ ਨਿਕਲ ਗਿਆ ਯਾਰ।
ਉਹ ਤੂੰ ਕੱਢਾ
ਫੜਾਓ ਫੜਾਓ ਫੜਾਓ।
ਤੂੰ ਭੱਜਿਆ ਵੀ ਜਾਣਾ ਬਾਈ ਯਾਰ।
5 ਤੋਂ ਘੱਟ ਯਾਰ, ਮੈਂ ਕਹਿ ਦਾ ਫਿਰ 5 ਤੋਂ ਘੱਟ।
ਉਹ ਲੈ ਫਿਰ 5 4700 ਕਹਿੰਦਾ।
ਨਹੀਂ ਯਾਰ।
ਕੀ ਫਰਕ ਰਹਿੰਦਾ ਯਾਰ, ਜੇ ਦਿਹਾੜੀ ਬਣਦੀ ਆ ਤਾਂ ਜਾਣ ਦੇ।
ਨਹੀਂ ਬਣਦੀ ਬਾਈ ਦਿਹਾੜੀ ਯਾਰ।
ਹੈ
ਨਹੀਂ ਬਣਦੀ ਯਾਰ।
ਤੂੰ ਭਾਲਦਾ ਪਰੌਂਠਾ, ਰੋਟੀ ਦਾ ਸਾਰਦਾ ਨਹੀਂ।
ਪਰੌਂਠੇ ਮੈਂ ਦਿੰਦੇ ਨਹੀਂ।
ਦਿੰਦੇ ਲੈ।
ਹਾਂ, ਰੋਟੀ ਤਾਂ ਬਈ ਤਾਂ ਮਿਲਦੀ ਨਹੀਂ ਤੇ ਪਰੌਂਠੇ ਕਿੱਥੋਂ ਦੇ ਸਕਦੇ?
ਲੈ।
ਕਿੰਨੇ ਦੀ ਆ?
200 ਘੱਟ ਹੈ।
ਲਿਖਾਈ ਇਹਨੂੰ ਕਰਾਉਣੀ ਪਊਗੀ।
ਲੈ ਹੁਣ ਅੜ ਜਾ।
ਜਾ ਲੈ ਜਾ ਯਾਰ।
ਅੱਡੋ ਅੱਡੀ ਲਿਖਾਈ ਆਪਣੋ ਆਪਣੀ।
ਆਪੋ ਆਪਣੀ ਲਿਖਾਈ ਆ, ਫੜ ਲਾ।
ਗੱਲ ਸਹੀ ਆ ਬਈ ਫਿਰ ਯਾਰ। ਲੈ ਵੀ ਬਾਈ ਜਾਂਦਾ ਸੀਗਾ ਮੋਟਰਸਾਈਕਲ ਤੇ।
ਮੂੰਹ ਚੋਂ ਗਰੁੱਪ ਚ ਗਾਲ ਲਿਖ।
ਸਹੀ ਆ, ਸਹੀ ਆ।
ਚੁੱਪ ਕਰਨੀ ਪੈਂਦਾ।
ਚਲੋ ਬਾਈ, ਸੌਦਾ ਸਿਰੇ ਚੜਾਤਾ ਨਹਿਰੂ ਨੇ। ਨਹਿਰੂ ਸਿਰੇ ਲਾਤਾ ਯਾਰ ਸੌਦਾ ਹੈ।
100 ਦਾ ਨੋਟ ਨਹਿਰੂ ਨੇ ਕੱਢ ਕੇ ਵਿੱਚ ਛੱਡਤਾ, ਦੱਸ ਲੈ। ਆਈ ਜੇ ਕਦੇ ਗੱਲੇ ਚ ਨੂੰ ਮੁੜ ਦਿੱਤਾ।
ਓਏ ਆ ਲੈ ਜਾ ਓਏ।
100 ਦੇ ਨੋਟ ਨਾਲ। ਲਓ ਵੀ ਲੱਦੀ ਪਈ ਸੀ ਲੇਲੀ ਤੇ ਬਾਈ ਨੇ ਕਰਤੀ।
ਉਹ ਬੋਗੇ ਦੇ ਨਾਲ ਲਿਖਾ ਦੀ ਉੱਥੇ।
ਵੇਚਤੀ, ਬੋਗੇ ਸਰਪੰਚ ਨੇ ਲੈ ਲਈ ਹਰੀ ਕੇ ਕਲਾ ਵਾਲੇ। ਲਓ ਵੀ ਆਹ ਸੌਦਾ ਇੱਕ ਹੋਇਆ। ਜੱਗੀ ਤੂੰ ਕਰਾਇਆ ਬਾਈ?
ਹਾਂਜੀ।
ਕਿੰਨੇ ਦਾ ਕਰਾਤਾ ਇਹ?
400 ਦਾ ਜੀ।
ਬਾਬੇ ਦਾ ਪਿੰਡ ਕਿਹੜਾ? ਮਧੀਰ। ਕੀ ਮੰਗਿਆ ਸੀ ਬਾਬਾ?
ਬਾਬੇ ਨੇ ਮੰਗੇ 10,000।
10,000 ਤੇ 7500 ਦਾ ਹੋ ਗਿਆ ਬੱਕਰਾ, ਡੱਬੇ ਰੰਗ ਦਾ ਹੈ। ਤੇ ਜੱਗੀ ਨੇ ਕਰਾਇਆ ਸੌਦਾ। ਪੈਸੇ ਆ ਗਏ ਬਾਬਾ?
ਆ ਗਏ।
ਠੀਕ ਆ, ਕਰਾਓ ਲਿਖਾਈ ਬਈ।
ਠੀਕ, ਆ ਜਾਓ ਜੀ।
ਤੁਸੀਂ ਕੋਲ ਲਾਓਗੇ ਪੱਕੇ ਰੁਪਏ ਫੇਰ।
5500 ਕਹਿ ਦਿੱਤਾ ਤੈਨੂੰ।
ਕਿੰਨੇ ਮੰਗੇ, ਕਿੰਨੇ ਮੰਗਿਆ?
11,000।
11 ਮੰਗਿਆ ਗੱਬਣ।
ਤੇ ਪੰਜ ਲਾ ਲਾ, ਜਿੰਨੀ 5500 ਲਾਣਾ 500 ਛੱਡ ਦੇ ਯਾਰ।
ਪੰਜ ਦੇ ਦੇ ਯਾਰ।
ਫਿਰ ਉਹ ਤਾਂ ਗੱਲ ਹੈ।
ਉਹ ਜਾਇਜ਼ ਕਰ ਮੰਗਿਆ ਯਾਰ, ਇੰਨਾ ਕਿੱਥੇ ਫਰਕ
ਨੋਟ ਲੈ ਲਾ ਬਸ, ਜਿੱਡੇ ਨੋਟ ਵੱਡੇ ਹੁੰਦੇ 11 ਦੇ ਦੇਣਾ ਬਸ।
ਹਾਂ, ਉਹੀ ਹੋ ਗਿਆ 55।
ਉਹੀ 11,000 ਹੋ ਗਿਆ ਬਸ, ਜਿੱਡੇ ਨੋਟ ਵੱਡੇ ਹੁੰਦੇ ਆਪਣੇ ਕੋਲ।
ਇੱਕ ਦੱਸਾਂ, 9000 ਦੀ ਪੱਟ ਦੇ ਦੇ।
6000 ਦੇ ਦੇ ਯਾਰ।
ਨਹੀਂ, ਖਰੀਦ ਵੀ ਨਹੀਂ ਇੰਨੇ ਦੀ।
ਦੇਖ ਲੈ, ਪਾਲਾ ਜੋੜੀ ਬਣਾ ਦੇ।
ਕੰਨ ਵੀ ਵੇਖ ਲਾ, ਨਵੇਂ ਬੰਦੇ ਆ।
ਖੋਲ।
ਖੋਲੋ ਬਾਈ ਫਿਰ।
ਖੋਲ ਨਰ ਖੋਲ।
ਹੋ ਗਈ।
ਹੋ ਗਈ ਇਹ ਤਾਂ ਹੋ ਗਈ ਯਾਰ, ਇੱਥੇ ਬੈਠੇ ਫੜ ਲਿਆ ਸੀ।
ਕਿੰਨੇ ਦੀ?
ਬਾਈ ਨੂੰ ਫੜਾ ਦੇ।
ਉਹ ਨਹਿਰੂ ਦੀ ਨਹੀਂ ਹੋਈ, ਨਹਿਰੂ ਦੇ ਕਹਿਣ ਤੇ ਨਹੀਂ ਰਸਾ ਫੜ।
ਉਹ ਮਾਮੇ ਦੇ ਪੁੱਤ ਨਹਿਰੂ ਦੇ ਵਿਚਾਰੇ।
ਆ ਫੜ।
ਹੈ।
6000।
ਕਿੰਨੇ ਦੀ ਕਰਤੀ ਬਾਈ?
ਓਏ 6500 ਦੀ ਹੋਈ ਆ।
6500 ਦੀ ਹੋਈ।
ਨਹੀਂ ਨਹੀਂ, ਖਰੀਦ ਵੀ ਨਹੀਂ ਇੰਨੇ ਦੀ। ਮੈਂ ਰਾਮ ਉਰੇ ਗੱਲ ਦੱਸਾਂ।
ਫੇਰ ਵੜ ਗਿਆ ਵਿੱਚ।
ਇੱਥੇ ਹੀ ਦੱਸ ਦਿਓ ਤੇ
ਆਰਾਮ ਤੋਂ ਵਿਚਾਰਾ ਅਗਲਾ ਕੋਈ ਦੇਖੇ।
ਉਹ ਫੇਰ ਠੋਕ ਦੂਗਾ ਅੱਗੇ ਨੂੰ। ਲਓ ਵੀ ਬਾਈ ਹਰਾਂ ਦਾ ਕਿੰਗਰਾ ਪਿੰਡ ਆ, ਨਵਾਂ ਕੰਮ ਕਰਨ ਲੱਗੇ ਆ ਤੇ ਬਣੀ ਬਣਾਈ ਹੈ ਮੇਰੇ ਹਿਸਾਬ ਨਾਲ, ਦੱਸਦਾ ਗੱਭਣ।
ਤੈਨੂੰ ਹੁਣ ਮੈਨੂੰ ਉੱਥੇ ਤੂੰ ਕਹਿ ਦੇ ਵੀ ਮੇਰਾ ਰਿਸ਼ਤੇਦਾਰ ਆ ਬਈ, ਪਰਚੀ ਛੱਡ ਦੇ, ਮੈਂ ਘੁੰਮ ਕੱਟੂੰਗਾ ਦੀ। ਜੇ ਤੂੰ ਕਹਿਦਾ ਮੈਂ ਮੇਰਾ ਰਿਸ਼ਤੇਦਾਰ ਯਾਰ, ਐ ਨਹੀਂ ਨਾ ਹੁੰਦਾ ਕਿ ਫਿਰ ਹੋਰ ਕੀ ਨਾ।
ਉਹ ਗੱਲ ਹੋਰ ਆ ਰਾਮ, ਐ ਟੱਕਰ। ਆਰਾਮ ਨਹੀਂ ਫੇਰ ਰਿਸ਼ਤਾ ਮੇਰਾ ਪੈਂਦਾ ਘਰੇ ਮੇਰੀ ਪੈਂਦੀ ਹੈ ਪੱਟ 8085 ਦੀ ਪੱਟ ਮੇਰੀ ਪੈਂਦੀ।
ਪਈ ਜਾਂਦੀ ਵੀ ਪਰਚੀ ਲਿਖਾ ਕੇ ਕੋਲੇ ਪਰਚੀ ਲੈ, ਜੇ ਕੋਈ ਗੱਲ ਆ।
200 ਲੈਣੀ ਯਾਰ।
ਨਹੀਂ ਹੋ ਗਈ ਹੁਣ ਹਲ ਪਰਚੀ ਕੋਲੇ ਆ ਮੇਰੇ ਕਿਹੜਾ ਆਪਾਂ ਯਾਰ।
ਉਹ ਦੇ
ਪਰਚੀ ਦਾ ਮੈਨੂੰ ਮੈਂ ਤੇ ਤੂੰ ਝੂਠ ਮਾਰਦਾ।
7200 ਦੀ ਹੋ ਗਈ ਹੁਣ।
200 ਤੈਨੂੰ ਦੇਣੀ ਆ।
ਕਿੰਨੇ ਦੀ ਹੈ?
ਨਹੀਂ ਨਹੀਂ,
ਪਹਿਲਾਂ ਪੁੱਛ ਲੈਣੇ ਆ, ਗੱਲ ਤਾਂ ਸੁਣ, ਪਹਿਲਾਂ ਬੰਦੇ ਨੂੰ ਪੁੱਛੋ ਯਾਰ।
ਦੱਸ ਦੇ ਬਾਈ।
ਬਾਈ ਮੂੰਹ ਉਰੇ ਨੂੰ ਰੱਖਿਆ ਕਰੋ ਯਾਰ।
ਇਹ ਬਾਈ ਨਾ
ਪਹਿਲਾਂ ਰਾਮ ਬਾਈ ਇਹਨਾਂ ਨਾਲ ਬਾਈ ਨੂੰ ਲੈ ਗਿਆ, ਬਾਈ ਨਾਲ ਗੱਲ ਕਰ, ਗੱਲ ਉਹ।
500 ਤਾਂ ਬਈ ਨਫਾ ਯਾਰ ਹੁਣ
ਜਾਇਜ਼ ਮੰਗਿਆ ਹੁੰਦਾ ਇਹਨੇ।
ਮੈਂ
ਇਹਨੂੰ ਆਖਿਆ ਮੈਂ ਇਹਨੂੰ ਆਖਿਆ
ਅਸੀਂ ਨਵੇਂ ਬੰਦੇ ਹਾਂ, ਧੱਕੇ ਨਾ ਕਰੀ।
ਨਹੀਂ, 500 ਦਾ ਬਈ ਜਮਾ ਜਾਇਜ਼ ਹਾਂ, ਨਹੀਂ ਨਹੀਂ ਨਹੀਂ, ਰਾਮ ਆਏ ਨਾ ਕਰ ਯਾਰ, ਫਿਰ ਉਹੀ ਗੱਲ ਯਾਰ ਬਾਈ, ਮੈਂ ਤੈਨੂੰ ਇੰਨੇ ਨਫੇ ਨਾਲ ਦੇ ਹੀ ਜਾਣਾ ਚੀਜ਼
7200 ਰੁਪਏ ਕਹਿੰਦਾ ਹੋਣਾ।
ਯਾਰ। ਤੁਸੀਂ ਬੱਕਰਾ ਲੈ ਲੈ ਤਾ ਸਾਨੂੰ, ਅਸੀਂ ਇੱਕ ਗੱਲ ਵੀ ਨਹੀਂ ਕਹੀ।
ਨਹੀਂ ਕਹੀ।
ਬੱਕਰਾ ਬਈ ਮੇਰੀ ਗੱਲ ਸੁਣ, ਇੰਨੇ ਬੰਦੇ ਸੁਣਦੇ, ਉਹਨੇ ਤਾਂ ਮੈਨੂੰ ਵਾਪਸ ਦੇ ਦਿੱਤੀ ਜਦੋਂ ਮਰਜ਼ੀ।
ਤੇਰਾ ਸਿਆਉਣਾ ਯਾਰ, ਜਮਾਂ ਸਿਆਉਣਾ ਅਜੇ ਤੱਕ ਨਹੀਂ ਮਾੜਾ ਨਹੀਂ ਤੈਨੂੰ ਆਇਆਂ ਦੇਗੇ ਵੀ ਸਾਡੀ ਇੱਕ ਗੱਲ ਤਾਂ ਮੰਨ ਲੈ ਚੱਲ।
ਨਹੀਂ ਫਿਰ 500 ਨਾਲ ਤਾਂ ਬਈ
ਪਹਿਲੀ ਵਾਰ ਆਏ, ਪਹਿਲੀ ਵਾਰ ਆਏ ਮੰਡੀ ਤੇ, ਸਾਡਾ ਇੰਨਾ ਹੀ ਮਾਨਤਾਨ ਰੱਖ ਲਓ।
ਨਹੀਂ 7200 ਨਹੀਂ ਬਈ, ਦੋ ਨਹੀਂ ਦਿਹਾੜੀ ਸਾਰੀ ਗੱਲ ਹੋ ਜਾਂਦੀ ਹੈ ਬਾਈ ਯਾਰ।
ਯਾਰ ਕਰੀ ਜਾਊਗਾ ਇੰਨਾ ਤਾਂ ਮਾੜਾ ਮੋਟਾ।
ਠੀਕ ਹੈ।
ਨਹੀਂ ਨਹੀਂ, 75।
ਕਿੰਨੇ ਦਾ ਕਰਤਾ?
ਯਾਰ।
7200 ਦਾ। ਠੀਕ ਆ ਜੀ।
400।
ਲਓ ਵੀ 7300 ਦੀ ਆ ਪੱਠ ਹੋ ਗਈ ਆ, ਬਾਈ ਕਿੰਗਰੇ ਵਾਲਿਆਂ ਨੇ ਲੈ ਲਈ ਆ ਤੇ ਆਪੋ ਆਪਣੀ ਲਿਖਾਈ ਆ ਤੇ ਅਗਲਾ ਸੌਦਾ ਇਸੇ ਤਰ੍ਹਾਂ ਦਿੰਦਾ।
ਪੈਸੇ ਲੈਣੇ।
2500 ਮੰਗਿਆ ਉਹਨੇ।
ਹੈ ਨੂੰ ਕੀ ਬੱਕਰਾ ਯਾਰ ਲਾਇਆ ਕਹਿੰਦੇ
2500 ਤੂੰ ਮੰਗਿਆਗਾ, ਤੈਨੂੰ ਉਹੀ ਤਾਂ ਤੈਨੂੰ ਕਹਿਤਾ।
ਸਾਰੇ ਪਾਰਟ ਪੂਰੇ ਸੰਗਾ ਪੂਰੇ
ਲਿਖਾਈ ਅਸੀਂ ਕਰਾ ਲਾਂਗੇ, ਉਹ ਲਿਖਾਈ ਅਸੀਂ ਕਰਾ ਲਾਂਗੇ ਭਰਾ। ਉਹ ਫੜ ਲੈ ਯਾਰ, ਹੁਣ ਕੀ ਰਹਿ ਗਿਆ? ਫੜ ਲੈ।
ਕਿੰਨੇ ਚ?
2000 ਤੇ ਮੈਂ ਕਿਹਾ ਲਿਖਾਈ ਅਸੀਂ ਕਰਾ ਲਾਂਗੇ। ਲਿਖਾਈ ਆਪੇ ਕਰਾ ਦਾਂਗੇ ਅਸੀਂ।
ਬਸ ਠੀਕ ਆ।
ਠੀਕ ਆ, ਫੜ ਲਾ।
ਉਹ ਵੇਚਦੇ ਕੋਈ ਐਡੀ ਕਿੱਡੀ ਕੁਆਲਿਟੀ ਆ ਵੀ ਜਿਹੜੀ।
2100, ਚਲ 2100 ਲੈ ਲਈ ਆ, ਲੈ ਲਿਖਾਈ ਕਰਾ ਦਾਂਗੇ ਹੁਣ। ਹੁਣ ਤਾਂ
ਆ ਲੈ ਯਾਰ।
100 ਹੋਰ ਦੇ ਦੇ ਬਸ ਉਹਨੂੰ ਯਾਰ, ਲਿਖਾਈ ਕਰਾ ਦਾਂਗੇ ਆਪਾਂ। ਆ ਲੈ ਫੜ ਲੈ, ਫੜ ਲੈ ਹੁਣ।
ਕਿੰਨੇ ਚ ਕਰਤਾ?
2100 ਦਾ ਬਾਈ ਲਿਖਾਈ।
ਲਓ ਵੀ 2100 ਦਾ ਬੱਚਾ ਆ ਵੇਖ ਗਿਆ ਬਰਬਰੀ ਬਰੀਡਰ। ਇਹ ਬਾਈ ਆਪਾਂ ਲਿਆ?
ਹਾਂਜੀ।
ਠੀਕ ਆ, ਆਪਣਾ ਬਰਬਰੀ ਦਾ ਹੀ ਆ ਕੰਮ?
ਹਾਂਜੀ।
ਫਾਰਮ ਆ ਬਾਈ ਦਾ। ਕਿਹੜੇ ਪਿੰਡ ਬਾਈ?
ਰੁਪਾਣਾ।
ਰੁਪਾਣਾ। ਲਓ ਸਾਰਿਆਂ ਨਾਲ ਕਹਿੰਦਾ ਬਾਈ, ਸਾਰਿਆਂ ਨਾਲ ਕਹਿੰਦਾ। ਕੀ ਮੰਗਿਆ ਬਾਈ? 35। ਕਿੰਨੇ ਨਾਗਾ ਸਾਰੇ?
ਤਿੰਨ ਦੇ ਦੇ, 1 2 ਤੇ 3 ਦੇ ਦੇ ਹੋਰ ਦੋ।
ਪੰਜਾਂ ਦਾ ਮੁਕਾ ਯਾਰ, ਮੇਥੋਂ ਨੀ ਵਾਰੀ ਵਾਰੀ ਪੰਗਾ ਹੁੰਦਾ।
ਹਾਂ ਸਹੀ ਗੱਲ ਆ, ਪੰਜਾਂ ਦਾ ਹੀ ਮੁਕਾ।
ਇਕੱਠੇ ਮੁਕਾ।
ਲਓ ਵੀ ਬਾਈ ਰੇੜੀ ਤੇ ਚੜਾਈ ਖੜਾ ਸੀਗਾ rukhalabakramandi ਤੇ। ਕਿਹੜੇ ਪਿੰਡੋਂ ਆਏ ਆ ਬਾਈ?
ਕੋਟ ਭਾਈ ਬਾਈ।
ਕੋਟ ਭਾਈ ਤੋਂ ਆਏ ਆ ਤੇ ਸੌਦਾ ਚੱਲ ਪਿਆ ਇਹਨਾਂ ਦਾ। ਬੋਗਾ ਸਰਪੰਚ ਲੈਂਦਾ।
ਜੈ 10 ਯਾਰ, 35 ਜ਼ਿਆਦੇ।
ਨਾ ਬਈ ਮਾੜਿਆ ਨਾ ਅੱਗੋਂ ਬਾਈ ਬਣ ਕੇ ਮਾੜੇ ਮਾੜੇ ਸਾਈਡ ਤੇ ਬੱਕਰੀਆਂ ਵਿਖਾਈਏ ਆਪਾਂ। ਲਓ ਬਈ।
ਘੁਮਾ ਜੀ, ਘੁਮਾ ਜੀ, ਲਓ। ਅਸੀਂ ਪਿੱਛੇ ਹਟ ਬੋਗਾ।
ਸੌਦਾ ਕਰਨਾ। ਨਹੀਂ ਨਹੀਂ ਬਸ ਕੋਈ ਨਹੀਂ, ਇੱਥੇ ਤਾਂ ਕੋਈ ਨਹੀਂ।
ਕੀ ਲਾਇਆ ਬੋਗਿਆ ਤੂੰ?
18,000 ਰੁਪਏ ਕਹਿ
ਉਹ ਗੂਗਲ ਪੇ ਕਰਾ ਲਾ ਵੀ ਪੈਸੇ ਆਪਦੇ।
ਬਾਈ, ਨਗਾ ਨਹੀਂ ਕਰਨਾ, ਵਜਦੇ ਵੀ ਕਿਹੜਾ ਕੱਲਾ ਵੀ ਲੈ ਲਿਆ, 40 40 ਹਜ਼ਾਰ ਦਾ ਨਾ ਆ ਗਿਆ।
ਉਹ ਬੋਲੇ 18 18 ਦੀ ਹੈ ਨਹੀਂ ਦੀ ਆ, 35 ਦੀ ਹੈ ਨਹੀਂ ਕਿਹੜੀ ਭੰਮ ਜਾਏਗਾ। ਫੜ 18.5 ਦੀਆਂ ਦੇ, ਪਾ ਪਾਲਾ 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 ਪਾ ਸਰਪੰਚਾ, ਪਾਲਾ ਕੁਛ ਉਰੇ ਲਿਆ ਓਏ। ਕੀ ਕਹਿੰਦਾ ਫਿਰ? ਕੋ ਨਹਾਣਾ ਚੰਡ ਕੇ ਕਹਿ ਬੇ ਕੋ ਡੈਂਗੇ ਦਾ ਨਰਮ ਹੋ, ਇੰਨਾ ਨਾ ਮੰਗ।
ਮੈਂ ਤਾਂ ਆਖਿਆ ਲੈ।
ਰੱਬ ਲੱਗਦੀ ਕਰ।
ਰੱਬ ਲੱਗਦੀ ਕਰ, ਉਹਨੂੰ ਰੋਟੀ ਬਣੇ, ਦੇਸੀ ਮਾਲ ਆ ਜਾਨ।
ਆ ਵਿੱਚ ਇਹ ਪੂਰਾ ਪੂਰਾ।
ਆਪਾਂ ਤਾਂ ਬਾਈ ਰੱਬ ਲੱਗਦੀ, ਬੋਗਾ ਦਾ ਆਪਾਂ ਨੂੰ ਹੋ ਜਾ ਤਾਂ ਵੀ ਹੋ ਜਾ।
ਪੂਰੇ ਕਰ ਜਾਣਗੇ।
ਕਿਹੜੀ ਮੈਂ ਜਾਇ ਦੱਸ ਆਣ।
ਕਹਿ ਰਿਹਾ ਲੈ ਜੂ ਕੋਈ।
ਜਾਇ ਦੱਸ ਆਣ।
ਇੰਨਾ ਚਿਰ ਨਹੀਂ ਰਹਿੰਦਾ ਕਹਿ ਰਿਹਾ ਥੋੜਾ ਖੜਾ, ਦੋ ਹੀ ਪੂਰੇ ਕਰਦਾ, ਐਡੇ ਘੱਟ ਨਾ ਜਾ ਫਿਰ ਤੂੰ।
ਆਹੋ।
ਕੀ ਕਹਿੰਦਾ? ਕੋ ਕਹਿ ਛੱਡ।
30 ਦੀਆਂ ਲੈ ਜਾ।
ਆ ਯਾਰ, ਆ ਨਾ 19,000 ਫੜ।
ਜਾ ਯਾਰ ਤੂੰ ਤੇ
ਨਾ ਯਾਰ, ਦੇ ਪੈਸੇ ਓਏ, ਪਾਲਾ ਹੁਣ ਤੇਰੇ ਜਾਨ ਦੇ।
ਜਮਾਂ ਹੀ ਕਮਾਲ ਕਰੀ ਜਾਂਦਾ।
ਲਵਾ ਲਓ, ਮੁੱਲ ਲਵਾ ਲਓ।
ਇੰਨੇ ਦੀ ਯਾਰ ਬੁਰਕੀ ਨਹੀਂ ਦਿੰਦਾ।
ਉਹ ਬਾਈ ਮੱਝ ਨਹੀਂ ਹੈਗੀ, ਹਜ਼ਾਰ ਹਜ਼ਾਰ ਪਾਉਣਾ।
ਕੁਕੜੀ ਨਹੀਂ ਦਿੰਦਾ ਇੰਨੇ।
ਨਾ ਕੁਕੜੀ ਨਹੀਂ।
ਵੇਚ ਲਾ ਬਾਈ ਯਾਰ, ਤੂੰ ਕਿਹੜਾ ਇੱਕ ਘਰ ਆ, 100 ਘਰ ਗਾਹਕ ਆ, ਜਿਹਨੂੰ ਮਰਜ਼ੀ ਵੇਚ ਲਾ ਬਾਈ, ਮੁੱਲ ਲਾਇਆ ਤੈਨੂੰ।
ਨਹੀਂ, ਆਪਾਂ ਸਿਆਣੇ ਬਾਈ ਯਾਰ, ਇੰਨੇ ਦੇ ਤਾਂ ਕੋਈ ਕੁੱਕੜ ਨਹੀਂ ਦਿੰਦਾ।
ਪੰਜ ਨਾਗ
ਕੋਈ ਗੱਲ ਨਹੀਂ ਭਰਾ ਆਪਣਾ।
ਕਿੰਨੇ ਲੈਣੇ ਕੁੱਕੜ?
ਮੈਂ ਨਾਲ ਚੱਲ ਦਵਾ ਦੇ।
ਇਹ ਪੰਜ ਤੈਨੂੰ 10 ਦਵਾ ਦੇ ਕੁੱਕੜ।
ਹਾਂ?
ਇਹ ਪੰਜ
ਕੁੱਕੜ ਦਾ 15 ਲਾ ਲਾ।
20 ਖੜੇ ਸਾਰੇ ਲੈ ਲਾ, 20 ਦੇ 20, ਮੈਂ ਵੀ ਜਾਵਾਂ ਗੱਡੀ ਖਾਲੀ।
ਉਹ ਐ ਤੇ ਫਿਰ ਨਰੇ ਖੜੇ ਹੈਗੇ ਨਾਗ ਹੁਣ, ਫਿਰ ਉਹ ਸਾਰੇ ਐ ਥੋੜੀ।
ਭੋਲੇ, ਹਾਂ ਨਾ ਦੱਸ ਯਾਰ।
ਹਾਂ ਨਾ ਹੀ ਮੈਂ
ਕਰ ਦਿਆਂ ਫਿਰ?
ਨਹੀਂ ਯਾਰ।
ਆ ਫੜ ਯਾਰ, ਜਾਂ ਤਾਂ ਦੇ ਦੂਗਾ ਜਾਂ ਰੱਖ ਲਾ, ਪੂਰੇ 20 ਦੇ ਰੱਖ ਲਾ ਯਾਰ, ਜਾ ਲਾ ਲਾ ਯਾਰ, ਲਾ ਬੋਲੇ, ਦੇ ਪੈਸੇ।
ਕਰੜਾ ਕੰਮ।
ਦੇ ਪੈਸੇ ਯਾਰ।
ਲਾ ਕਰ ਲਈ।
ਪੈਸੇ ਦੇ ਯਾਰ, ਪੋਲਾ ਕਰ ਲੈ ਲਿਆ।
ਕਿੰਨੇ ਦਾ ਕਰਤਾ ਜੱਗੀ?
ਯਾਰ ਦਾ ਘਾਟਾ ਨਹੀਂ ਮਾਰਿਆ ਕਸਮ ਨਾਲ, ਮੈਂ ਬੋਗੇ ਨਹੀਂ ਪੁੱਛਿਆ, ਆਪਾਂ ਉਹਦੇ ਦਿਲੋਂ ਰੇਟ ਲਾਇਆ, ਮੇਰਾ ਭਰਾ ਹੈਗਾ ਯਾਰ।
ਹੱਕ ਬਣਦਾ ਯਾਰ ਐਵੇਂ।
ਉਹਨੂੰ ਵੀ ਰੋਟੀ ਬਣੇ ਯਾਰ, ਉਹਨੇ ਮੱਥਾ ਮਾਰਨਾ।
ਗਰੀਬ ਮਾਰ ਹੋ ਜੇ।
ਨਹੀਂ ਨਹੀਂ, ਗਰੀਬ ਮਾਰ ਕਿਸੇ ਦੇ ਵੀ ਨਹੀਂ ਕਰਨੀ। ਕਿਹੜੀ ਬੋ ਮੈਂ ਤੂੰ ਦੱਸ ਦੇ, ਰੋਜ਼ ਵੀਡੀਓ ਵਾਲਾ ਜਾਇਜ਼ ਆ।
ਸਹੀ ਆ।
ਓਏ ਆ 10,000 ਰੁਪਏ ਦੇ।
ਹਾਂ ਬੋਲ।
ਬੋਲੋ ਬੋਲੋ।
ਲੱਗਣੀ।
ਬਈ ਲਓ ਵੀ ਆਹ ਸੌਦਾ ਸਿਰੇ ਚੜਾਤਾ ਜੱਗੀ ਨੇ ਤੇ ਪੰਜਾਂ ਨਗਾਂ ਦਾ। ਬੋਗਿਆ, ਬੋਗਿਆ ਤੂੰ ਲੈ ਲੈ।
ਨਹੀਂ ਬਾਈ, ਭੋਲੇ ਨੂੰ।
ਭੋਲੇ ਤੂੰ ਲੈ ਲੈ। ਪੰਜੇ ਨਗ ਹੀ?
ਪੰਜੇ ਦਵਾ ਦੇ।
ਕਿੰਨੇ ਦੇ?
21,000।
ਠੀਕ ਆ ਬਈ। ਲਓ ਵੀ 21,000 ਦੇ ਆਹ ਪੰਜ ਨਗ ਜਿਹੜੇ ਰੇਹੜੀ 'ਚ ਖੜੇ ਸੀ।
ਜੋੜੀ ਲੈ ਲਾ ਕੋਈ, ਜੋੜੀ ਲੈ ਲਾ।
ਆਹ ਪੰਜ ਨਗ ਆ, ਤਿੰਨ ਤਾਂ ਆਹ ਗੱਡੀ 'ਚ ਤੇ ਦੋ ਨਗ ਆ।
35 ਮੰਗ ਲਿਆ ਸੀ, ਹੁਣ ਮੇਰੇ ਵਾਰੀ ਪਰੇ।